ਕੌਡੀ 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 ਕੌਡੀ।
ਸੱਦ ਵੀ ਰੁਪਿੰਦਰਾ ਰਹਿੰਦਿਆਂ ਨੂੰ।
ਹੈਲੋ, ਇਹਦੀ ਆਵਾਜ਼ ਵਧਾਇਓ ਥੋੜੀ ਜੀ। ਅੱਧਾ ਮਿੰਟ ਚੁੱਪ ਕਰ ਸਕਦੇ ਹੋ? ਅੱਧਾ ਮਿੰਟ, ਅੱਧਾ ਮਿੰਟ ਚੁੱਪ ਕਰ ਸਕਦੇ ਆ? ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਆ, ਅੱਧਾ ਕੁ ਮਿੰਟ ਮਿਲ ਸਕਦਾ? ਅੱਧਾ ਕੁ ਮਿੰਟ, ਅੱਧਾ ਮਿੰਟ, ਅੱਧਾ ਮਿੰਟ, ਇੱਕੋ ਮਿੰਟ ਹੀ। ਸਾਰੇ ਇੱਕ ਮਿੰਟ ਮੇਰਾ ਭਰਾ ਬਣ ਕੇ ਯਾਰ, ਇੱਕ ਮਿੰਟ ਤਾਂ ਚੁੱਪ ਕਰ ਜਾਓ ਯਾਰ, ਇੱਕ ਮਿੰਟ। ਬਾਬਾ ਜੀ, ਸਾਰੇ ਤੁਸੀਂ ਪੱਗਾਂ ਵਾਲੇ ਹੋ, ਸਾਰੇ ਸਰਦਾਰ ਮੁੰਡੇ ਹੋ, ਗੁਰੂ ਘਰ ਦੇ ਵਿੱਚ ਆਪਾਂ ਖੜੇ ਆ ਤਾਂ ਚੰਗਾ ਲੱਗਦਾ? ਮੈਨੂੰ ਐ ਦੱਸ ਦਿਓ ਯਾਰ। ਹੈਂ, ਉਹ ਸਿੰਘ ਰੁਕ ਜਾ ਯਾਰ, ਐਡਾ ਕਿੱਡਾ ਕਿ ਤੂੰ ਹਜੇ ਤੇਰੀ ਜਵਾਨੀ ਚੜ੍ਹਦੀ ਹੈ ਹਜੇ ਸੋਹਣਿਆ ਮੇਰਾ ਵੀਰ ਬਣ ਕੇ। ਦੇਖੋ, ਸਾਰੇ ਸਾਰੇ ਬੰਦੇ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਭੈਣਾਂ ਵੀ ਬੈਠੀਆਂ, ਇੱਕ ਪਰਿਵਾਰਕ ਮਾਹੌਲ ਆ, ਹਨਾ? ਸੋ ਮੇਰਾ ਵੀਰ ਬਣ ਕੇ ਇਦਾਂ ਚੰਗਾ ਨਹੀਂ ਲੱਗਦਾ। ਤੁਸੀਂ ਆਪਣਾ ਕੰਮ ਕਰੀ ਜਾਂਦੇ ਹੋ, ਬਹੁਤ ਕਰ ਲਿਆ, ਚਲੋ ਅਸੀਂ ਤੁਹਾਨੂੰ ਰੋਕਦੇ ਨਹੀਂ, ਪਰ ਇੱਕ ਮਰਿਆਦਾ ਹੁੰਦੀ ਆ ਯਾਰ, ਆਪਾਂ ਗੁਰੂ ਘਰ ਦੀ ਮਰਿਆਦਾ ਰੱਖੀਏ ਯਾਰ, ਇਹਦਾ ਚੰਗਾ ਥੋੜਾ ਲੱਗਦਾ। ਤੁਸੀਂ ਪੜ੍ਹੇ ਲਿਖੇ ਮੁੰਡੇ ਹੋ, ਬਹੁਤ ਸੋਹਣੇ ਲੱਗਦੇ ਹੋ, ਪੱਗਾਂ ਤੁਹਾਡੇ ਸਾਰਿਆਂ ਦੇ ਸੋਹਣੀਆਂ ਸਜਾਈਆਂ ਹੋਈਆਂ। ਤੁਸੀਂ ਇੰਜੋਏ ਕਰਨਾ, ਤੁਸੀਂ ਉਦਾਂ ਇੰਜੋਏ ਕਰੋ, ਪਰ ਆ ਲਓ ਜੀ, ਉਹ ਚਿੱਟੀ ਸ਼ਰਟ ਵਾਲਿਆ, ਕਾਲੇ ਰੁਮਾਲ ਵਾਲਿਆ, ਤੂੰ ਤਾਂ ਸਿਆਣਾ ਬਣਾ ਲੱਗਦਾ ਯਾਰ, ਹੈ ਉਹੀ ਗੱਲ ਫੇਰ ਹੋ ਗਈ ਨਾ। ਸੋ ਜੇ ਇੰਜੋਏ ਕਰਨਾ, ਹਾਂ, ਜੇ ਇੰਜੋਏ ਕਰਨਾ ਤੁਸੀਂ ਉਦਾਂ ਕਰੋ ਯਾਰ, ਤੁਹਾਨੂੰ ਗੁਰੂ ਘਰ ਦਾ ਵੀ ਖੌਫ ਨਹੀਂ ਭਲਾ ਮੈਨੂੰ ਐ ਦੱਸ ਦਿਓ। ਜੇ ਨਹੀਂ ਆ ਤਾਂ ਫਿਰ ਵਜਾਈ ਚੱਲੋ। ਜੇ ਤਾਂ ਗੁਰੂ ਘਰ ਦਾ ਖੌਫ ਹੈਗਾ, ਕੋਈ ਡਰ ਹੈਗਾ, ਕੋਈ ਭੈ ਹੈਗਾ, ਫਿਰ ਤਾਂ ਰੁਕ ਜਾਓਗੇ, ਤੇ ਜੇ ਨਹੀਂ ਹੈਗਾ ਫਿਰ ਵਜਾਈ ਚੱਲੋ ਜਿੰਨਾ ਮਰਜ਼ੀ। ਇਹ ਹੁਣ ਤੁਹਾਡੇ ਤੇ ਆ। ਹੁਣ ਗੱਲ ਅਸੀਂ ਨਾ ਮੈਂ ਆਪਦੇ ਤੇ ਨਾ ਕਮੇਟੀ ਨੇ, ਇਹ ਤੇ ਗੁਰੂ ਘਰ ਦੀ ਗੱਲ ਆ ਗਈ। ਇਹਦੇ ਨਾਲ ਪਲੇਅਰ ਡਿਸਟਰਬ ਹੁੰਦੇ ਆ, ਕੰਨਾਂ 'ਚ ਟੀ ਟੀ ਹੋਈ ਜਾਣੀ ਆ, ਬਜ਼ੁਰਗ ਬੈਠੇ ਆ, ਸੋ ਚੰਗਾ ਨਹੀਂ ਲੱਗਦਾ। ਆ ਜਿਹੜੇ ਹੁਣ ਬਜ਼ੁਰਗ ਤੁਹਾਡੇ ਸਾਹਮਣੇ ਬੈਠੇ ਆ ਜਾਂ ਸਿਆਣੇ ਵੀਰ ਬੈਠੇ ਆ, ਉਹ ਯਾਰ ਕੀ ਸੋਚਦੇ ਹੋਣਗੇ? ਪਲੇਅਰ ਵੀ ਡਿਸਟਰਬ ਹੁੰਦੇ ਆ, ਤੁਸੀਂ ਟੀ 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 ਕਰੀ ਜਾਂਦੇ ਹੋ। ਸੋ ਮੇਰਾ ਤੁਹਾਨੂੰ ਤੁਹਾਨੂੰ ਸਵੇਰ ਤੋਂ ਨਹੀਂ ਕਿਹਾ, ਤੁਸੀਂ ਉਦਾਂ ਇੰਜੋਏ ਕਰੋ, ਕਬੱਡੀ ਨੂੰ ਵੇਖੋ, ਕਬੱਡੀ ਨੂੰ ਇੰਜੋਏ ਕਰੋ ਮੇਰਾ ਵੀਰ ਬਣ ਕੇ। ਬਾਕੀ ਗੁਰੂ ਘਰ ਦੇ ਵਿੱਚ ਖੜੇ ਆ, ਤੁਸੀਂ ਸਤਿਕਾਰਯੋਗ ਹੋ, ਸਾਡੇ ਮਹਿਮਾਨ ਹੋ, ਕਬੱਡੀ ਨੂੰ ਵੇਖਣ ਆਏ ਹੋ, ਕਬੱਡੀ ਨੂੰ ਚਾਹੁੰਦੇ ਹੋ, ਕਬੱਡੀ ਦੇ ਪਲੇਅਰਾਂ ਨੂੰ ਸਤਿਕਾਰ ਦਿੰਦੇ ਹੋ, ਪਰ ਇਦਾਂ ਨਾ ਕਰੋ ਮੇਰਾ ਵੀਰ ਬਣ ਕੇ। ਧੰਨਵਾਦ ਆ ਤੁਹਾਡਾ।
ਇਸੇ ਤਰ੍ਹਾਂ ਕਬੱਡੀ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।